ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਰੈਸਪੀਆਂ ਬਣਾਵਾਂਗੇ, ਉਹ ਵੀ ਬਹੁਤ ਜਲਦੀ ਬਣਨ ਵਾਲੀਆਂ ਤੇ ਬਹੁਤ ਹੀ ਯੂਨੀਕ ਜਿਹੀਆਂ ਰੈਸਪੀਆਂ ਬਣਾਵਾਂਗੇ। ਪਹਿਲੀ ਰੈਸਪੀ ਦੇ ਵਿੱਚ ਆਪਾਂ ਗੋਲ ਗੱਪੇ ਬਣਾਵਾਂਗੇ, ਉਹ ਵੀ ਬਿਨਾਂ ਗੋਲ ਗੱਪਿਆਂ ਵਾਲਾ ਪਾਣੀ ਬਣਾਏ ਤੋਂ ਤੇ ਬਿਨਾਂ ਗੋਲ ਗੱਪਿਆਂ ਵਾਲਾ ਮਸਾਲਾ ਬਣਾਏ ਤੋਂ। ਇਹ ਗੋਲ ਗੱਪਿਆਂ ਨੂੰ ਆਪਾਂ ਚਾਟ ਦੀ ਤਰ੍ਹਾਂ ਬਣਾਵਾਂਗੇ। ਇਹ ਗੋਲ ਗੱਪਿਆਂ ਨੂੰ ਆਪਾਂ ਹੈਲਦੀ ਬਣਾਵਾਂਗੇ। ਇਹ ਗੋਲ ਗੱਪੇ ਬਹੁਤ ਜ਼ਿਆਦਾ ਟੇਸਟੀ ਬਣਨਗੇ। ਚਲੋ ਜੀ, ਵੇਖ ਲੈਂਦੇ ਹਾਂ ਗੋਲ ਗੱਪੇ ਕਿਵੇਂ ਬਣਦੇ ਨੇ। ਇਸ ਦੇ ਲਈ ਮੈਂ ਇੱਕ ਉਬਲਿਆ ਹੋਇਆ ਆਲੂ ਲਿਆ ਹੈ। ਆਲੂ ਨੂੰ ਛਿੱਲ ਲਵਾਂਗੇ। ਜਿੰਨੀ ਕੁ ਆਪਾਂ ਚਾਟ ਬਣਾਉਣੀ ਹੋਏਗੀ, ਉਨੇ ਕੁ ਆਲੂ ਲੈ ਲਵਾਂਗੇ। ਇਹ ਗੋਲ ਗੱਪਿਆਂ ਨੂੰ ਆਪਾਂ ਥੋੜ੍ਹਾ ਜਿਹਾ ਹੈਲਦੀ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਪਾਂ ਇਸ ਦੇ ਵਿੱਚ ਸਲਾਦ ਵਗੈਰਾ ਪਾਵਾਂਗੇ, ਜਿਸ ਦੇ ਨਾਲ ਇਹ ਥੋੜ੍ਹੇ ਹੈਲਦੀ ਵੀ ਹੋ ਜਾਣਗੇ। ਆਲੂਆਂ ਨੂੰ ਕੱਟ ਲਵਾਂਗੇ। ਰਫਲੀ ਚੌਪ ਕਰ ਲਵਾਂਗੇ ਆਲੂਆਂ ਨੂੰ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਆਲੂਆਂ ਨੂੰ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ। ਇਸ ਦੇ ਵਿੱਚ ਆਪਾਂ ਇਕੱਲੀ ਆਲੂਆਂ ਦੀ ਸਟਫਿੰਗ ਹੀ ਨਹੀਂ ਬਣਾਵਾਂਗੇ, ਇਸ ਦੇ ਵਿੱਚ ਥੋੜ੍ਹਾ ਜਿਹਾ ਸਲਾਦ ਵੀ ਪਾਵਾਂਗੇ, ਜਿਵੇਂ ਟਮਾਟਰ ਪਾਵਾਂਗੇ, ਪਿਆਜ਼ ਪਾਵਾਂਗੇ, ਇੱਕ ਹਰੀ ਮਿਰਚ ਪਾਵਾਂਗੇ। ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਹਰੀ ਮਿਰਚ ਪਾਵਾਂਗੇ। ਥੋੜ੍ਹਾ ਜਿਹਾ ਖੀਰਾ ਪਾਵਾਂਗੇ। ਜਿਸ ਤਰੀਕੇ ਦੇ ਨਾਲ ਆਪਾਂ ਸਲਾਦ ਨੂੰ ਕੱਟਣਾ ਹੋਏਗਾ, ਮੋਟਾ ਜਾਂ ਬਰੀਕ, ਉਸ ਤਰੀਕੇ ਦੇ ਨਾਲ ਕੱਟ ਲਵਾਂਗੇ। ਆਪਾਂ ਇਸ ਦੇ ਵਿੱਚ ਸਲਾਦ ਪਾਵਾਂਗੇ, ਇਸ ਦੇ ਨਾਲ ਇਹ ਗੋਲਗੱਪੇ ਥੋੜ੍ਹੇ ਜਿਹੇ ਹੈਲਦੀ ਵੀ ਹੋ ਜਾਣਗੇ। ਥੋੜ੍ਹੀ ਜਿਹੀ ਬੂੰਦੀ ਪਾਵਾਂਗੇ। ਇੱਥੇ ਆਪਾਂ ਇਮਲੀ ਤੇ ਗੁੜ ਨੂੰ ਮਿਕਸ ਕਰਕੇ ਚਟਨੀ ਬਣਾਈ ਸੀ, ਉਹ ਚਟਨੀ ਪਾਵਾਂਗੇ। ਇਹ ਚਟਨੀ ਨੂੰ ਆਪਾਂ ਥੋੜ੍ਹਾ ਜਿਹਾ ਪਤਲਾ ਹੀ ਬਣਾਇਆ ਸੀ। ਸੁੱਕਾ ਪੁਦੀਨਾ ਪਾਵਾਂਗੇ। ਇਸ ਤਰੀਕੇ ਦੇ ਨਾਲ ਇਹ ਗੋਲਗੱਪੇ ਚਾਟ ਦੀ ਤਰ੍ਹਾਂ ਬਣ ਕੇ ਤਿਆਰ ਹੋਣਗੇ। ਆਪਾਂ ਇਸ ਦੇ ਵਿੱਚ ਫਿਲਿੰਗ ਚਾਟ ਦੀ ਤਰ੍ਹਾਂ ਬਣਾਵਾਂਗੇ। ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਇਸ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ ਗੋਲਗੱਪਿਆਂ ਦੇ ਵਿੱਚੋਂ। ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ, ਆਮਚੂਰ ਪਾਊਡਰ ਪਾਵਾਂਗੇ। ਆਪਾਂ ਇਸ ਦੀ ਜਗ੍ਹਾ ਚਾਟ ਮਸਾਲਾ ਵੀ ਪਾ ਸਕਦੇ ਹਾਂ। ਸਵਾਦ ਅਨੁਸਾਰ ਨਮਕ ਪਾਵਾਂਗੇ।
ਅੱਧਾ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਬਲੈਕ ਪੇਪਰ ਪਾਵਾਂਗੇ। ਇਹ ਸਾਰੇ ਮਸਾਲੇ ਪਾਵਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਇਹ ਸਲਾਦ ਤੇ ਆਲੂ ਵਗੈਰਾ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹੁਣ ਆਪਣੀ ਗੋਲ ਗੱਪਿਆਂ ਵਾਲੀ ਫਿਲਿੰਗ ਬਣ ਕੇ ਤਿਆਰ ਹੈ। ਹੁਣ ਆਪਾਂ ਗੋਲ ਗੱਪਿਆਂ ਨੂੰ ਸਰਵ ਕਰ ਲਵਾਂਗੇ। ਇਹ ਗੋਲ ਗੱਪਿਆਂ ਨੂੰ ਆਪਾਂ ਫਰਾਈ ਕੀਤਾ ਹੈ। ਜੇਕਰ ਤੁਸੀਂ ਆਟੇ ਵਾਲੇ ਗੋਲ ਗੱਪਿਆਂ ਦੀ ਰੈਸਪੀ ਦੇਖਣੀ ਹੋਵੇ ਤਾਂ ਤੁਸੀਂ ਸਾਡੇ YouTube channel ਤੇ ਦੇਖ ਸਕਦੇ ਹੋ ਜੀ। ਹੁਣ ਆਪਾਂ ਗੋਲ ਗੱਪਿਆਂ ਨੂੰ ਸਰਵ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਗੋਲ ਗੱਪਿਆਂ ਨੂੰ ਥੋੜ੍ਹਾ ਜਿਹਾ ਹੈਲਦੀ ਬਣਾ ਕੇ ਖਾ ਸਕਦੇ ਹਾਂ। ਇਹ ਚਾਟ ਦੀ ਤਰ੍ਹਾਂ ਵੀ ਬਣ ਕੇ ਤਿਆਰ ਹੋਣਗੇ। ਆਪਾਂ ਇਸ ਨੂੰ ਚਾਟ ਦੀ ਤਰ੍ਹਾਂ ਵੀ ਖਾ ਸਕਦੇ ਹਾਂ ਤੇ ਗੋਲ ਗੱਪਿਆਂ ਦੀ ਤਰ੍ਹਾਂ ਵੀ ਖਾ ਸਕਦੇ ਹਾਂ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਆਪਣੇ ਗੋਲ ਗੱਪੇ ਤਿਆਰ ਨੇ, ਆਪਾਂ ਇਹਨਾਂ ਦੇ ਵਿੱਚ ਸਟਫਿੰਗ ਭਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਟਫਿੰਗ ਨੂੰ ਪਾਉਣ ਤੋਂ ਪਹਿਲਾਂ, ਤਾਂ ਕਿ ਇਸ ਦੇ ਵਿੱਚ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਫਿਰ ਇਹ ਸਟਫਿੰਗ ਨੂੰ ਗੋਲ ਗੱਪਿਆਂ ਦੇ ਵਿੱਚ ਭਰ ਲਵਾਂਗੇ। ਕਈ ਵਾਰ ਬੱਚਿਆਂ ਦਾ ਗੋਲ ਗੱਪੇ ਖਾਣ ਦਾ ਮਨ ਹੁੰਦਾ ਤਾਂ ਆਪਾਂ ਇਸ ਤਰੀਕੇ ਦੇ ਨਾਲ ਬੱਚਿਆਂ ਨੂੰ ਗੋਲ ਗੱਪਿਆਂ ਨੂੰ ਥੋੜ੍ਹਾ ਜਿਹਾ ਹੈਲਦੀ ਬਣਾ ਕੇ ਖਵਾ ਸਕਦੇ ਹਾਂ। ਹੁਣ ਆਪਣੇ ਇਸ ਤਰੀਕੇ ਦੇ ਗੋਲ ਗੱਪੇ ਬਣ ਕੇ ਤਿਆਰ ਨੇ। ਗੋਲ ਗੱਪਿਆਂ ਨੂੰ ਥੋੜ੍ਹਾ ਜਿਹਾ ਹੋਰ ਚਟਪਟਾ ਬਣਾਉਣ ਦੇ ਲਈ ਆਪਾਂ ਇਸ ਦੇ ਉੱਪਰ ਸੌਸ ਪਾਵਾਂਗੇ। ਸਭ ਤੋਂ ਪਹਿਲਾਂ ਦਹੀਂ ਪਾਵਾਂਗੇ। ਇਹ ਬਹੁਤ ਇੰਸਟੈਂਟ ਰੈਸਪੀ ਹੈ, ਇਸ ਦੇ ਵਿੱਚ ਆਪਾਂ ਨੂੰ ਕੋਈ ਗੋਲ ਗੱਪਿਆਂ ਦੇ ਲਈ ਪਾਣੀ ਤਿਆਰ ਕਰਨ ਦੀ ਜ਼ਰੂਰਤ ਵੀ ਨਹੀਂ ਹੈ ਤੇ ਗੋਲ ਗੱਪੇ ਬਹੁਤ ਟੇਸਟੀ ਵੀ ਬਣਦੇ ਨੇ। ਇਹ ਗੋਲ ਗੱਪਿਆਂ ਨੂੰ ਆਪਾਂ ਦਹੀਂ ਪਾ ਕੇ ਬਣਾਵਾਂਗੇ ਤੇ ਬਹੁਤ ਟੇਸਟੀ ਬਣਨਗੇ। ਉੱਪਰੋਂ ਥੋੜ੍ਹੀ ਜਿਹੀ ਬੂੰਦੀ ਪਾਵਾਂਗੇ। ਟੋਮੈਟੋ ਕੈਚਅਪ ਪਾਵਾਂਗੇ।
ਆਪਾਂ ਸਟਫਿੰਗ ਦੇ ਵਿੱਚ ਇਮਲੀ ਵਾਲੀ ਚਟਨੀ ਪਾਈ ਸੀ ਤੇ ਆਪਾਂ ਗੋਲ ਗੱਪਿਆਂ ਉੱਪਰ ਟੋਮੈਟੋ ਕੈਚਅਪ ਪਾਵਾਂਗੇ। ਇਸ ਦੇ ਨਾਲ ਬਹੁਤ ਹੀ ਚਟਪਟੇ ਜਿਹੇ ਗੋਲ ਗੱਪੇ ਬਣ ਕੇ ਤਿਆਰ ਹੋਣਗੇ। ਟੋਮੈਟੋ ਸੌਸ ਪਾਵਾਂਗੇ, ਉੱਪਰੋਂ ਥੋੜ੍ਹੀ ਜਿਹੀ ਬੂੰਦੀ ਹੋਰ ਪਾਵਾਂਗੇ, ਇਮਲੀ ਤੇ ਗੁੜ ਵਾਲੀ ਚਟਨੀ ਪਾਵਾਂਗੇ, ਉੱਪਰੋਂ ਥੋੜ੍ਹਾ ਜਿਹਾ ਦਹੀਂ ਭੱਲੇ ਵਾਲਾ ਮਸਾਲਾ ਪਾਵਾਂਗੇ। ਹੁਣ ਆਪਣੇ ਇਸ ਤਰੀਕੇ ਦੇ ਗੋਲ ਗੱਪੇ ਬਣ ਕੇ ਤਿਆਰ ਨੇ। ਬਹੁਤ ਈਜ਼ੀ ਰੈਸਪੀ ਹੈ, ਬਹੁਤ ਘੱਟ ਸਮੇਂ ਦੇ ਵਿੱਚ ਆਪਾਂ ਟੇਸਟੀ ਜਿਹੇ ਗੋਲ ਗੱਪੇ ਬਣਾ ਕੇ ਖਾ ਸਕਦੇ ਹਾਂ। ਦਹੀਂ ਦੇ ਵਿੱਚ ਮੈਂ ਚੀਨੀ ਨੂੰ ਮਿਕਸ ਕਰਕੇ ਰੱਖਿਆ ਸੀ, ਉਹ ਵਾਲੀ ਦਹੀਂ ਪਾਵਾਂਗੇ। ਹੁਣ ਆਪਣੇ ਇਸ ਤਰੀਕੇ ਦੇ ਬਹੁਤ ਹੀ ਟੇਸਟੀ ਜਿਹੇ ਗੋਲ ਗੱਪੇ ਬਣ ਕੇ ਤਿਆਰ ਨੇ। ਹੁਣ ਆਪਾਂ ਦੂਸਰੀ ਰੈਸਪੀ ਬਣਾਵਾਂਗੇ। ਹੁਣ ਆਪਾਂ ਦੂਸਰੀ ਰੈਸਪੀ ਦੇ ਵਿੱਚ ਯੂਨੀਕ ਜਿਹੇ ਚਿਪਸ ਬਣਾਵਾਂਗੇ। ਇਹ ਰੈਸਪੀ ਦੇ ਲਈ ਮੈਂ ਦੋ ਕੱਚੇ ਆਲੂ ਲਏ ਨੇ। ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ, ਆਲੂਆਂ ਨੂੰ ਛਿੱਲ ਲਵਾਂਗੇ। ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ, ਹੁਣ ਆਪਾਂ ਆਲੂਆਂ ਨੂੰ ਛਿੱਲ ਲਵਾਂਗੇ। ਜਿੰਨੇ ਕੁ ਆਪਾਂ ਇਹ ਰੈਸਪੀ ਬਣਾਉਣੀ ਹੋਏਗੀ ਉਨੇ ਕੁ ਆਲੂ ਲੈ ਲਵਾਂਗੇ। ਅੱਜ ਆਪਾਂ ਬਹੁਤ ਹੀ ਟੇਸਟੀ ਜਿਹੇ ਯੂਨੀਕ ਚਿਪਸ ਬਣਾਵਾਂਗੇ। ਇਹ ਚਿਪਸ ਬਹੁਤ ਟੇਸਟੀ ਬਣਦੇ ਨੇ। ਆਲੂਆਂ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਇੱਥੇ ਮੈਂ ਦੋ ਛੋਟੇ ਸਾਈਜ਼ ਦੇ ਆਲੂ ਲਏ ਨੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਨਾਲ ਨਾਲ ਆਪਾਂ ਆਲੂਆਂ ਨੂੰ ਛਿੱਲ ਲਵਾਂਗੇ ਤੇ ਪਾਣੀ ਦੇ ਵਿੱਚ ਵੀ ਆਲੂਆਂ ਨੂੰ ਰੱਖਾਂਗੇ। ਆਲੂਆਂ ਨੂੰ ਛਿੱਲ ਕੇ ਪਾਣੀ ਦੇ ਵਿੱਚ ਰੱਖਣ ਦੇ ਨਾਲ ਆਲੂ ਕਾਲੇ ਵੀ ਨਹੀਂ ਪੈਣਗੇ ਤੇ ਇਹਨਾਂ ਦਾ ਸਟਾਰਚ ਵੀ ਨਿਕਲ ਜਾਏਗਾ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅੱਜ ਆਪਾਂ ਬਹੁਤ ਹੀ ਟੇਸਟੀ ਤੇ ਯੂਨੀਕ ਜਿਹੇ ਚਿਪਸ ਬਣਾਵਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਇੱਥੇ ਮੈਂ ਛੋਟੇ ਸਾਈਜ਼ ਦੇ ਦੋ ਕੱਚੇ ਆਲੂ ਲਏ ਨੇ, ਆਪਾਂ ਜਿੰਨੇ ਕੁ ਚਿਪਸ ਬਣਾਉਣੇ ਹੋਣਗੇ ਉਨੇ ਕੁ ਆਲੂ ਲੈ ਲਵਾਂਗੇ।
ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਇਹ ਬਹੁਤ ਈਜ਼ੀ ਰੈਸਪੀ ਹੈ, ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਸ ਤਰੀਕੇ ਦੇ ਨਾਲ ਚਿਪਸ ਨੂੰ ਬਣਾ ਕੇ ਖਾ ਸਕਦੇ ਹਾਂ। ਆਲੂਆਂ ਨੂੰ ਛਿੱਲਣ ਤੋਂ ਬਾਅਦ ਪਾਣੀ ਦੇ ਵਿੱਚ ਰੱਖ ਲਵਾਂਗੇ। ਆਲੂਆਂ ਨੂੰ ਛਿੱਲਣ ਤੋਂ ਬਾਅਦ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਵਿੱਚ ਧੋ ਲਵਾਂਗੇ। ਸਾਫ਼ ਪਾਣੀ ਦੇ ਵਿੱਚ ਧੋਣ ਤੋਂ ਬਾਅਦ ਆਲੂਆਂ ਨੂੰ ਕੱਟ ਲਵਾਂਗੇ। ਕਰਦ ਦੇ ਨਾਲ ਆਲੂਆਂ ਦੇ ਪਤਲੇ ਪਤਲੇ ਚਿਪਸ ਬਣਾ ਲਵਾਂਗੇ। ਵੈਸੇ ਤਾਂ ਆਪਾਂ ਇਹ ਚਿਪਸ ਕੱਦੂਕਸ ਦੇ ਨਾਲ ਵੀ ਬਣਾ ਸਕਦੇ ਹਾਂ, ਪਰ ਕਰਦ ਦੇ ਨਾਲ ਬਣਾਵਾਂਗੇ ਆਪਾਂ ਇਹ ਚਿਪਸ। ਤੁਸੀਂ ਦੇਖ ਸਕਦੇ ਹੋ ਇਹ ਕਿੰਨੇ ਵਧੀਆ ਤੇ ਪਤਲੇ ਬਣ ਕੇ ਤਿਆਰ ਹੋ ਰਹੇ ਨੇ। ਚਾਕੂ ਸਾਫ਼ ਦਿਖਾਈ ਦੇ ਰਿਹਾ ਹੈ ਆਲੂਆਂ ਦੇ ਵਿੱਚ, ਬਹੁਤ ਹੀ ਪਤਲੇ ਕੱਟ ਕੇ ਤਿਆਰ ਹੋਏ ਨੇ। ਆਪਾਂ ਕੱਦੂਕਸ ਦੇ ਨਾਲ ਵੀ ਆਲੂਆਂ ਨੂੰ ਕੱਟ ਸਕਦੇ ਹਾਂ ਚਿਪਸ ਦੇ ਆਕਾਰ ਦਾ। ਮੈਨੂੰ ਇਸ ਤਰੀਕੇ ਦੇ ਨਾਲ ਕੱਟਣਾ ਸੌਖਾ ਲੱਗਿਆ ਤੇ ਮੈਂ ਚਾਕੂ ਨਾਲ ਕੱਟ ਲਵਾਂਗੀ ਆਲੂਆਂ ਨੂੰ। ਆਲੂਆਂ ਨੂੰ ਕੱਟ ਕੇ ਪਾਣੀ ਦੇ ਵਿੱਚ ਰੱਖ ਲਵਾਂਗੇ ਤਾਂ ਕਿ ਆਲੂ ਕਾਲੇ ਨਾ ਪੈਣ। ਚਾਕੂ ਦੇ ਨਾਲ ਆਲੂਆਂ ਨੂੰ ਪਤਲਾ ਪਤਲਾ ਚਿਪਸ ਦੇ ਆਕਾਰ ਦਾ ਕੱਟ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਚਿਪਸ ਨੂੰ ਕਿੰਨਾ ਪਤਲਾ ਕੱਟਿਆ ਹੈ, ਇਸ ਦੇ ਵਿੱਚ ਚਾਕੂ ਸਾਫ਼ ਦਿਖਾਈ ਦੇ ਰਿਹਾ ਹੈ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਹੁਣ ਮੈਂ ਸਾਰੇ ਆਲੂਆਂ ਨੂੰ ਇਸ ਤਰੀਕੇ ਦੇ ਨਾਲ ਕੱਟ ਲਿਆ ਹੈ। ਹੁਣ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਸਾਫ਼ ਪਾਣੀ ਹੋਣ ਤੱਕ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਹੁਣ ਮੈਂ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ। ਆਲੂਆਂ ਦਾ ਪਾਣੀ ਬਿਲਕੁਲ ਸਾਫ਼ ਹੋ ਚੁੱਕਿਆ ਹੈ। ਆਲੂਆਂ ਨੂੰ ਆਪਾਂ ਇੱਕ ਸਾਰ ਬਰੀਕ ਕੱਟ ਲਵਾਂਗੇ। ਜੇਕਰ ਸਾਈਡਾਂ ਮੋਟੀਆਂ ਹੋਣਗੀਆਂ ਤੇ ਵਿਚਾਲਾ ਪਤਲਾ ਹੋਏਗਾ ਤੇ ਚਿਪਸ ਵਧੀਆ ਨਹੀਂ ਬਣਨਗੇ। ਹੁਣ ਆਪਾਂ ਆਲੂਆਂ ਦੇ ਪਾਣੀ ਨੂੰ ਸੁਕਾ ਲਵਾਂਗੇ। ਇਸ ਦੇ ਲਈ ਮੈਂ ਦੋ ਕਿਚਨ ਟਾਵਲ ਲਏ ਨੇ। ਇਸ ਦੇ ਉੱਪਰ ਆਪਾਂ ਆਲੂਆਂ ਦੇ ਪਾਣੀ ਨੂੰ ਚੰਗੀ ਤਰ੍ਹਾਂ ਸੁਕਾ ਲਵਾਂਗੇ। ਦਸ ਤੋਂ ਪੰਦਰਾਂ ਮਿੰਟਾਂ ਦੇ ਲਈ ਆਲੂਆਂ ਨੂੰ ਸੁਕਾ ਲਵਾਂਗੇ ਤਾਂ ਕਿ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ। ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਚਿਪਸ ਬਣ ਕੇ ਤਿਆਰ ਹੁੰਦੇ ਨੇ। ਸਾਰੇ ਆਲੂਆਂ ਨੂੰ ਕਿਚਨ ਟਾਵਲ ਉੱਪਰ ਪਾਵਾਂਗੇ ਤੇ ਚੰਗੀ ਤਰ੍ਹਾਂ ਸੁਕਾ ਲਵਾਂਗੇ ਤਾਂ ਕਿ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਹੁਣ ਆਪਾਂ ਆਲੂਆਂ ਨੂੰ ਕਿਚਨ ਟਾਵਲ ਦੇ ਨਾਲ ਚੰਗੀ ਤਰ੍ਹਾਂ ਇਸ ਤਰੀਕੇ ਦੇ ਨਾਲ ਸੁਕਾ ਲਵਾਂਗੇ।
ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਤੇ ਯੂਨੀਕ ਜਿਹੇ ਚਿਪਸ ਬਣ ਕੇ ਤਿਆਰ ਹੁੰਦੇ ਨੇ। ਹੁਣ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਹੈ ਤਾਂ ਕਿ ਇਸ ਦੇ ਵਿੱਚ ਪਾਣੀ ਨਾ ਰਹੇ। ਹੁਣ ਆਪਾਂ ਆਲੂਆਂ ਨੂੰ ਥੋੜ੍ਹਾ ਜਿਹਾ ਹੋਰ ਇਸ ਤਰੀਕੇ ਦੇ ਨਾਲ ਸੁਕਾ ਲਵਾਂਗੇ ਤਾਂ ਕਿ ਇਸ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ। ਜੇਕਰ ਤੁਹਾਨੂੰ ਗੋਲ ਗੱਪਿਆਂ ਦੀ ਰੈਸਪੀ ਤੇ ਇਹ ਚਿਪਸ ਵਾਲੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਆਪਾਂ ਆਲੂਆਂ ਨੂੰ ਬੋਲ ਦੇ ਵਿੱਚ ਕੱਢ ਲਵਾਂਗੇ। ਆਲੂਆਂ ਨੂੰ ਇੱਕ ਸਾਰ ਪਤਲਾ ਕੱਟ ਲਵਾਂਗੇ। ਆਲੂਆਂ ਨੂੰ ਬੋਲ ਦੇ ਵਿੱਚ ਕੱਢ ਲਵਾਂਗੇ ਤੇ ਇਸ ਦੇ ਵਿੱਚ aararot ਦਾ ਆਟਾ ਪਾਵਾਂਗੇ। ਦੋ ਚਮਚ aararot ਦਾ ਆਟਾ ਪਾਵਾਂਗੇ। ਆਟੇ ਨੂੰ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਟੇ ਨੂੰ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਉਨੀ ਦੇਰ ਤੱਕ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਆਟਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ, ਚੰਗੀ ਤਰ੍ਹਾਂ ਕੋਟ ਹੋ ਜਾਵੇ ਆਲੂਆਂ ਉੱਪਰ। ਹੁਣ ਇਸ ਤਰੀਕੇ ਦੇ ਨਾਲ aararot ਦਾ ਆਟਾ ਆਲੂਆਂ ਉੱਪਰ ਕੋਟ ਹੋ ਚੁੱਕਿਆ ਹੈ। ਹੁਣ ਆਪਾਂ ਟੂਥਪਿਕ ਦੇ ਨਾਲ ਆਲੂਆਂ ਨੂੰ ਇਸ ਤਰੀਕੇ ਦੇ ਨਾਲ ਲਗਾ ਦੇਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਜਿੰਨੇ ਕੁ ਆਲੂ ਟੂਥਪਿਕ ਦੇ ਉੱਪਰ ਸੈੱਟ ਹੋਣਗੇ, ਉਨੇ ਕੁ ਆਲੂਆਂ ਨੂੰ ਟੂਥਪਿਕ ਦੇ ਉੱਪਰ ਸੈੱਟ ਕਰ ਲਵਾਂਗੇ ਤੇ ਬਾਕੀ ਆਲੂਆਂ ਨੂੰ ਆਪਾਂ ਦੂਸਰੀ ਟੂਥਪਿਕ ਦੇ ਉੱਪਰ ਸੈੱਟ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਟੂਥਪਿਕ ਦੇ ਉੱਪਰ ਲਗਾ ਲਵਾਂਗੇ ਆਲੂਆਂ ਨੂੰ। ਆਲੂਆਂ ਨੂੰ ਫਰਾਈ ਕਰ ਲਵਾਂਗੇ। ਸਰ੍ਹੋਂ ਦੇ ਤੇਲ ਵਿੱਚ ਆਲੂਆਂ ਨੂੰ ਫਰਾਈ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਸਾਰੇ ਆਲੂਆਂ ਨੂੰ ਟੂਥਪਿਕ ਦੇ ਉੱਪਰ ਸੈੱਟ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਟੂਥਪਿਕ ਉੱਪਰ ਆਲੂਆਂ ਨੂੰ ਲਗਾ ਕੇ ਥੋੜ੍ਹਾ ਥੋੜ੍ਹਾ ਕਰਕੇ ਫਰਾਈ ਕਰ ਲਵਾਂਗੇ। ਜੇਕਰ ਆਪਾਂ ਇਕੱਠੇ ਤੇਲ ਦੇ ਵਿੱਚ ਚਿਪਸ ਪਾਵਾਂਗੇ ਤੇ ਇਹ ਟੁੱਟ ਨਾ ਜਾਣ, ਇਸ ਦੇ ਲਈ ਆਪਾਂ ਇਸ ਨੂੰ ਇਕੱਲਾ ਇਕੱਲਾ ਕਰਕੇ ਫਰਾਈ ਕਰ ਲਵਾਂਗੇ। ਸਾਰੇ ਚਿਪਸ ਨੂੰ ਇਸ ਤਰੀਕੇ ਦੇ ਨਾਲ ਫਰਾਈ ਕਰ ਲਵਾਂਗੇ। ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰਕੇ ਠੰਡਾ ਕਰ ਲਿਆ ਸੀ ਤਾਂ ਕਿ ਇਹ ਚਿਪਸ ਪਤਲੇ ਹੋਣ ਕਾਰਨ ਜਲ ਨਾ ਜਾਣ।
ਇਸ ਤਰੀਕੇ ਦੇ ਨਾਲ ਸਾਰੇ ਆਲੂਆਂ ਨੂੰ ਟੂਥਪਿਕ ਦੇ ਉੱਪਰ ਲਗਾ ਲਵਾਂਗੇ। ਬੱਚਿਆਂ ਨੂੰ ਇਹ ਰੈਸਪੀ ਬਹੁਤ ਪਸੰਦ ਆਏਗੀ। ਇਹ ਚਿਪਸ ਨੂੰ ਵੀ ਆਪਾਂ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਸਾਰੇ ਚਿਪਸ ਨੂੰ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਇਹ ਜੋ ਤੁਹਾਨੂੰ ਤੇਲ ਦੇ ਵਿੱਚ ਝੱਗ ਦਿਖਾਈ ਦੇ ਰਹੀ ਹੈ, ਇਹ aararot ਦਾ ਆਟਾ ਹੋਣ ਕਰਕੇ ਦਿਖਾਈ ਦੇ ਰਹੀ ਹੈ। ਇਹ ਤੇਲ ਕੱਚਾ ਨਹੀਂ ਹੈ। ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ, ਫਿਰ ਹੀ ਇਸ ਦੇ ਵਿੱਚ ਆਪਾਂ ਚਿਪਸ ਨੂੰ ਫਰਾਈ ਕੀਤਾ ਹੈ। aararot ਦਾ ਆਟਾ ਹੋਣ ਕਰਕੇ ਇਹ ਝੱਗ ਤੁਹਾਨੂੰ ਦਿਖਾਈ ਦੇ ਰਹੀ ਹੋਵੇਗੀ। ਇਹ ਬਹੁਤ ਹੀ ਈਜ਼ੀ ਸਨੈਕਸ ਰੈਸਪੀ ਹੈ। ਇਸ ਤਰੀਕੇ ਦੇ ਨਾਲ ਸਾਰੇ ਸਨੈਕਸ ਨੂੰ ਬਣਾ ਕੇ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਗੋਲਡਨ ਬਰਾਊਨ ਹੋਣ ਤੱਕ ਚਿਪਸ ਨੂੰ ਫਰਾਈ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਬਹੁਤ ਹੀ ਕ੍ਰਿਸਪੀ ਜਿਹੇ ਚਿਪਸ ਬਣ ਕੇ ਤਿਆਰ ਹੋਣਗੇ। ਹੁਣ ਆਪਣੇ ਚਿਪਸ ਬਣ ਕੇ ਤਿਆਰ ਨੇ। ਚਿਪਸ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਚਿਪਸ ਉੱਪਰ ਥੋੜ੍ਹਾ ਜਿਹਾ ਚਾਟ ਮਸਾਲਾ ਪਾਵਾਂਗੇ ਚਟਪਟੇ ਟੇਸਟ ਦੇ ਲਈ। ਥੋੜ੍ਹਾ ਜਿਹਾ ਬਲੈਕ ਸਾਲਟ ਪਾਵਾਂਗੇ, ਥੋੜ੍ਹਾ ਜਿਹਾ ਨਮਕ ਪਾਵਾਂਗੇ। ਇਸੇ ਤਰੀਕੇ ਦੇ ਨਾਲ ਹੀ ਮੈਂ ਬਾਕੀ ਬਚੇ ਹੋਏ ਚਿਪਸ ਨੂੰ ਵੀ ਫਰਾਈ ਕਰ ਲਵਾਂਗੇ। ਹੁਣ ਆਪਣੇ ਇਸ ਤਰੀਕੇ ਤੇ ਯੂਨੀਕ ਜਿਹੇ ਚਿਪਸ ਬਣ ਕੇ ਤਿਆਰ ਨੇ।
ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।